ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਵੀਰ ਜੀ?
ਵਧੀਆ ਵਧੀਆ ਵੀਰ ਜੀ, ਚੜ੍ਹਦੀ ਕਲਾ ਜੀ।
ਵੀਰ ਜੀ, ਆਪਣਾ ਨਾਮ ਪਹਿਲਾਂ ਦੱਸੋ ਜੀ।
ਨਾਮ ਮੇਰਾ ਲੱਖਾ।
ਹਾਂਜੀ।
Lakha Dairy Farme ਵੇਖਣਾ ਵੀਰਾਂ ਦਾ ਧੰਨਵਾਦ ਕਰਦੇ ਆ, ਜਿਨ੍ਹਾਂ ਸਾਨੂੰ ਇੰਨਾ ਮਾਣ ਤੇ ਸਤਿਕਾਰ ਬਖਸ਼ਿਆ।
ਹਾਂਜੀ ਹਾਂਜੀ ਹਾਂਜੀ।
ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਦੇ ਆ, ਉਹਨਾਂ ਵੀਰਾਂ ਦਾ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ। ਹਾਂਜੀ।
ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ, ਕਿਉਂਕਿ ਨਵੇਂ ਤੋਂ ਨਵੇਂ ਪਸ਼ੂ ਚੰਗੇ ਤੋਂ ਚੰਗੇ ਜਾਇਜ਼ ਰੇਟਾਂ ਦੇ ਭਾਅ ਨਾਲ ਰੋਜ਼ ਵੀਰਾਂ ਨੂੰ ਵਿਖਾਈਦੇ ਆ।
ਹਾਂਜੀ। ਹਾਂਜੀ। ਭਾਣਾ ਹਾਂਜੀ, ਤਾਂ ਅੱਜ ਵੀਰ ਜੀ ਕਿੰਨੇ ਨਗ ਆ?
ਇਹ ਵੀਰ ਜੀ ਤੀਜੇ ਸੂਏ ਮੈਂਹ ਸੂਈ ਆ, ਬਨੇਰੇ ਸੂਈ ਚਾਰ ਵਜੇ, ਜੇ ਸੁੱਟਦੀ ਮੈਂਹ ਨੇ ਕੱਟੀ ਦਿੱਤੀ ਆ, ਵਿਖਾਓ।
ਹਾਂਜੀ। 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 ਕੱਟੀ ਦੇਤੀ ਆ, ਵੇਖੋ ਕੱਟੀ। ਪਹਿਲੋਂ ਬੱਚਾ ਲਾ ਕੇ ਵਿਖਾ ਦਿਓ ਵੀਰ ਜੀ, ਫਿਰ ਤੋੜ ਕੇ ਵਿਖਾਉਨੇ ਆ। ਧਾਰਾ ਧੂਰਾ ਮਰਾ ਕੇ ਦਿਖਾਓ। ਆਹ ਵੇਖੋ ਵੀਰ ਜੀ, ਥਣ ਚੱਡਾ ਕੱਲਾ ਕੱਲਾ ਥਣ।
ਕੱਟੀ ਨੂੰ ਢੰਗਾਇਆ, ਥੋੜੀ ਜਿਹੀ ਮੱਝ ਚੋਈ ਆ,
ਚੋਈ ਵੀ ਹੈ ਵੀਰਾਂ ਦਾ, ਅੱਜ ਸੱਤ ਸਾਢੇ ਸੱਤ ਅੱਠ ਦਾ ਟਾਈਮ ਹੋਇਆ ਜਦੋਂ। ਇੱਧਰ ਵੇਖੋ ਚਵਾ
ਮੱਝ ਚ ਪਾ ਦਿਆ ਕਰ ਯਾਰ, ਪੈਰਾਂ ਦੇ ਵਿੱਚ ਆਉਂਦਾ।
ਥੋੜਾ ਚੱਲ ਥੋੜਾ ਡੋਲਦਾ ਜ਼ਿਆਦਾ। ਥਣ ਬੜਾ ਵਧੀਆ ਲੱਗਾ, ਦੁੱਧ ਵਾਲਾ, ਦੁੱਧ ਵਾਲੀ ਹੋਣਾ ਵੀਰ ਜੀ ਮਹੀਂ।
ਦੁੱਧ ਵਾਲੀ ਮੈਂ
ਪੋਲੀ ਚਵਾਈ ਦੀ ਵੀ ਬੜੀ ਪੋਲੀ।
ਕੁੱਤੇ ਨੂੰ ਭਾਵੇਂ ਪਾ ਦਿਆ ਕਰ, ਭਾਵੇਂ
ਆਹ ਵੇਖੋ ਵੀਰ ਜੀ, ਧਾਰਾਂ ਨਹੀਂ ਦੀ ਮੱਝ। ਠੀਕ ਹੈ ਜੀ, ਚੱਲ ਖੋਲ ਕੇ ਵਿਖਾ ਦਿਓ ਵੀ। ਤੀਜਾ ਸੂਆ ਮੈਂਹ ਦਾ, ਚੰਗੀ ਮਹੀਂ ਆ, ਹੁਣੇ ਸੂਈ ਵੀਰਾਂ ਦਾ, ਹੁਣੇ ਜੇਰ ਸੁੱਟ ਕੇ ਰਹੀ ਆ। ਪਰ ਇੱਧਰ ਥਣ ਚੱਡਾ ਵੇਖੋ, ਚੈੱਕ ਕਰੋ। ਆਹ ਵੇਖੋ, ਪੂਰਾ ਥੱਬਾ ਪਾਈ ਫਿਰਦੀ ਕਰਮਾਂ ਵਾਲੀ, ਪੂਰੀ ਜੈਡ ਬਲੈਕ ਚੰਗੀ ਮਹੀਂ ਆ। ਆਹ ਵੇਖੋ, ਠੀਕ ਆ।
ਦੁੱਧ ਵੀਰ ਮੈਂ ਵੀਰ ਕੋਈ ਛੇ ਵਾਲਾ ਲੈ ਜੇ, ਮੈਂ ਤੇਰਾਂ ਚੌਦਾਂ ਕਿਲੋ ਦੁੱਧ ਦੇ ਦੂੰ।
ਨਹੀਂ, ਮਹੀਂ ਚੰਗੀ ਆ ਵੀਰ ਜੀ, ਤੇਰਾਂ ਚੌਦਾਂ ਕਿਲੋ ਵੀਰਾਂ ਦਾ ਦੁੱਧ ਦਊਗੀ। ਤੇ ਇੱਧਰ ਵੇਖ ਲਓ ਥਣ ਚੱਡਾ। ਐਦਾਂ ਦੀਆਂ ਮਈਆਂ ਵੀਰ ਜੀ ਬਿੱਲੀਆਂ ਮਾਝੀਆਂ ਲੱਭਦੀਆਂ, ਜਿੰਨਾ ਮਰਜ਼ੀ ਮੰਦਾ ਭਾਵੇਂ ਤੇਜ਼ੀ ਆ।
ਖਾਣ ਵੀਰ ਦੇ ਲੱਗੇ ਬੋਤਲਾਂ
ਚੰਗੀ ਮਹੀਂ, ਚੰਗੀ ਜਿਹੜੀ ਮਹੀਂ ਆ, ਭਾਲ ਕਰਕੇ ਲੱਭਣੀ ਪੈਂਦੀ ਆ।
ਪੂਰੀ ਫੇਰ ਤੁਰ ਕੇ ਵੀਰ ਮੈਂ ਲੈਣੀ ਪੈਂਦੀ ਆ। ਬਾਕੀ ਮਹੀਂ ਸਾਰੀ ਕਾਲੀ ਮਹੀਂ ਆ, ਜੈਡ ਬਲੈਕ।
ਹਾਂਜੀ,
ਵੇਖ ਥਣ ਵੀਰ, ਥਣ ਚੋਂ ਮਹੀਂ ਦਾ ਦੁੱਧ ਨਾ ਵੇਖ, ਥਣ ਚੱਡਾ ਸਾਰਾ।
ਜੈਡ ਬਲਾਨੀ ਨਹੀਂ, ਥਣ ਦਿਖਦਾ, ਥਣ ਲੇਵੇ ਤੇ ਦੁੱਧ ਦੇਣਾ,
ਅਰੇ ਮਹੀਂ ਸੂਈ ਆ, ਚਾਰ ਦਿਨ ਵੰਡ ਖਾਊਗੀ ਤੇ ਫਿਰ ਮਹੀਂ ਪੂਰੀ ਬਾਨੀ ਆ, ਦੁੱਧ ਤੇ ਆਉਣੀ ਆ।
ਦੁੱਧ ਤੇ ਆਉਣੀ ਆ।
ਹਾਂਜੀ,
ਤੇ ਵੀਰ ਜੀ ਕੀ ਰੇਟ ਇਹਦਾ ਜੀ?
ਇਹੋ ਜਿਹੀ ਮਹੀਆਂ ਦੇ ਵੀਰ ਜੀ ਲੱਖ ਇੱਕ ਪੰਜ ਦਸ ਦੀ ਵੇਚਦੇ ਆ।
ਹਾਂਜੀ,
ਹਾਂ ਤੇ ਨਾ ਮਹੀਂ ਬਾਨਵੇਂ ਹਜ਼ਾਰ ਦੀ ਦੇਣੀ ਆ, ਬਾਨਵੇਂ ਛੋੜ ਕਰਾਂਗੇ।
ਬਾਨਵੇਂ ਹਾਂ ਨਾ।
ਪਰ ਮੈਂ ਜਿਹੜਾ ਵੀਰ ਮੇਰਾ ਲੈ ਜਾਊਗਾ ਨਾ ਮਹੀਂ ਤੇ ਯਾਦ ਕਰੂੰਗਾ ਵੀ ਮੈਂ ਰੱਖੀ ਦੁੱਧ ਵਾਲੀ ਮੈਂ।
ਹਾਂਜੀ, ਹਾਂ ਠੀਕ ਆ ਵੀਰ ਜੀ, ਆ ਵੇਖੋ ਬਾਨਵੇਂ ਹਜ਼ਾਰ।
ਕੱਟੀ ਦਿੱਤੀ ਫਿਰ ਮਹੀਂ ਨੇ ਵੇਖੋ ਬੜੀ ਚੰਗੀ।
ਨਹੀਂ ਠੀਕ ਆ ਬਈ, ਨਾੜੂ ਤੇ ਦਿਖਣ ਡਿਆ। ਤੇ ਆਹ ਵੀਰ ਜੀ ਗਾੜੀ ਡਿਟੇਲ ਵੱਛੀਆਂ ਦੀ,
ਇਹ ਵੇਖੋ ਇੱਕੋ ਪਰਿਵਾਰ ਹੈ, ਇੱਕੋ ਪਰਿਵਾਰ ਮੱਝਾਂ ਖੁੱਲੀ ਦੀ।
ਇੱਕੋ ਪਰਿਵਾਰ ਦੀਆਂ। ਵੇਖੋ ਡੰਗਰ, ਵਾਹ, ਵੇਖੋ ਵੇਖੋ।
ਇਹ ਵੀਰ ਜੀ ਦੂਜਾ ਸੂਆ ਵੈੜ ਸੂਈ ਆ, ਉਹ ਵੀਰ ਚਲ ਗਿਆ ਬਾਹਰ, ਉਹਨਾਂ ਦੇ ਜਰਸੀਆਂ ਗਾਈਆਂ ਚਾਰ ਪੰਜ।
ਹਾਂਜੀ। ਹਾਂਜੀ,
ਤੇ ਪਹਿਲੇ ਸੂਏ ਦੀ ਉਹ ਵਛੀ ਜੋ, ਦੂਜੇ ਸੂਏ ਆ ਵਛੀ ਪਰਸੋਂ ਦੀ ਸੂਈ ਜੋ ਨਾੜੂ ਨਾਲ।
ਆਹ ਵੱਛੀ ਆਹ ਜਰਸੀ ਵੱਛੀ। ਹਾਂਜੀ, ਆਹ ਨਾੜੂ ਨਾਲੇ ਹੀ ਆ।
ਹਾਂਜੀ, ਪਰਸੋਂ ਸੂਈ ਆ, ਪਹਿਲੇ ਸੂਏ ਦੀ ਹਾਂ ਵਛੀ ਵਿਖਾਓ, ਜਰਸੀ ਵਛੀ ਵਿਖਾਓ।
ਪਹਿਲੇ ਦੀ ਆਹ ਜਰਸੀ ਆ, ਆ ਪਿਓਰ ਜਰਸੀ ਆ ਨਾ ਵੀਰ ਜੀ?
ਹਾਂਜੀ ਸਰ,
ਨਹੀਂ ਠੀਕ ਆ ਵੀਰ ਜੀ। ਤੇ ਆਹ ਦੂਜਾ ਸੂਆ ਵੈੜ ਸੂਈ ਜੀ,
ਦੂਜਾ ਸੂਆ ਸੂਈ ਆ ਪਰਸੋਂ ਦੀ ਤੇ ਬੋਲਾ ਬੈਠ ਥੱਲੇ ਦਸ ਕਿਲੋ।
ਬੋਲਾ ਹੀ ਦਸ ਕਿਲੋ ਆ ਵੀਰਾਂ ਦਾ।
ਇਹ ਵੀ ਜਰਸੀ ਜਿੱਦੀ ਵੱਡੀ ਵੈੜ ਆ।
ਇੱਧਰ ਵੇਖੋ ਥਣ ਚੱਡਾ, ਆਹ ਵੇਖੋ ਬਈ, ਪਰਸੋਂ ਦੀ ਸੂਈ ਦਾ। ਆਹ ਵੇਖੋ ਥਣ ਦੇਵਾ, ਹਜੇ ਸਾਂਭ ਘੱਟ ਤੋਂ ਵੀਰ ਜੀ ਆਈ ਨਾ।
ਹਾਂਜੀ, ਉਹ ਵੀ ਚਲ ਗਿਆ ਬਾਹਰ, ਉਧਰ ਦਾ ਲੱਗ ਗਿਆ ਵਧੀਆ।
ਤੇ ਆਹ ਵੀਰ ਜੀ ਵੇਖੋ ਨਾੜਾਂ ਨੂੜਾ ਚੱਡੇ 'ਚ।
ਬਾਕੀ ਵੱਛੀ ਵੱਡੀ ਵੈੜ ਵੀਰੇ, ਠੰਡੀ ਤੇਰੀ
ਆਹ ਵੇਖੋ ਥਣ ਥੂਣ ਵੀ ਚੰਗਾ, ਨਾੜਾਂ ਨੂੜਾ ਵੇਖ ਲਓ ਚੱਡੇ ਤੇ ਲੱਗੀਆਂ।
ਠੰਡੀ ਤੇਰੀ ਵੈੜ ਵਾਹ ਵੇਖ ਵੀਰ,
ਠੰਡੀ ਆ ਤਾਂ ਫਿਰ ਕੱਦ ਵਜਨ ਵਾਲੀ ਆ ਵੇ।
ਵੇਖੋ ਵੀਰ ਜੀ ਵੈੜ। ਨਹੀਂ ਠੀਕ ਹੈ ਵੀਰ ਜੀ, ਹੈ ਵੀ ਠੰਡੀ ਪੂਰੀ।
ਠੰਡੀ। ਪਹਿਲੇ ਸੂਏ ਵੈੜ ਨੇ ਸੋਲਾਂ ਸਤਾਰਾਂ ਕਿਲੋ ਵੀਰ ਦੁੱਧ ਦਿੱਤਾ ਇਹਨੇ।
ਨਹੀਂ ਵੀਰ ਜੀ ਹੈਗੀ ਆ ਤੇ ਵੈੜ ਪੂਰੀ ਬੇਲ ਬੂਲ ਦੀ ਲੰਮੀ ਆ। ਇੱਧਰ ਵੇਖੋ, ਪਿਓਰ ਜਰਸੀ ਵੱਡੀ ਵੱਛੀ। ਹਜੇ ਸੂਈ ਵੀਰ ਜੀ ਤਾਰੀ। ਕਿੰਨਾ ਬੋਲਾ ਦੱਸਿਆ ਜੋ?
ਬੋਲਾ ਦਸ ਕਿਲੋ, ਸੋਲਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ ਇਹਨੇ।
ਪਹਿਲੇ ਨੇ ਸੋਲਾਂ ਕਿਲੋ ਦੁੱਧ ਦਿੱਤਾ, ਬੋਲਾ ਹੀ ਆ ਵੀਰਾਂ ਦਾ ਦਸ ਕਿਲੋ। ਥਣ ਥੁਣ ਵੀ ਐ ਚੰਗਾ ਲੱਗਾ, ਵਧੀਆ।
ਇਹੋ ਜਿਹੇ ਬੱਚੇ ਵੀ ਲੈਣ ਜਾਈਏ ਨਾ ਬਾਹਰੋਂ, ਵੀਡੀਓ ਵੇਨੇ ਆ ਤੇ ਪੰਦਰਾਂ ਪੰਦਰਾਂ ਵੀਹ ਹਜ਼ਾਰ ਦੀਆਂ ਮੱਛੀਆਂ ਹੋਈਆਂ ਵੇਚਦੀਆਂ ਵੇਖੀਆਂ ਜੋ।
ਆਹ ਵੇਖੋ ਵੱਛੀ ਮਗਰ। ਤੇ ਕਿੰਨੇ ਦਾ ਦੇ ਦੇਣਾ? ਪਰਿਵਾਰ ਹੀ ਦੇ ਦੇਣਾ ਸਾਰਾ ਹੀ?
ਤਿੰਨੇ ਵਛ ਤਿੰਨੇ ਗਾਈਆਂ ਹਿਸਾਬ ਨਾਲ
ਆਹ ਵੱਛੀਆਂ ਤਿੰਨੇ ਹੀ, ਤਿੰਨੇ ਤਿੰਨੇ ਪੰਜਾਹ ਦੀਆਂ,
ਪੰਜਾਹ ਹਜ਼ਾਰ ਦੀਆਂ ਦੇ ਦਾਂਗੇ। ਸਤਾਰਾਂ ਸਤਾਰਾਂ ਹਜ਼ਾਰ ਦੀਆਂ ਗਾਈਆਂ ਤਿੰਨੇ ਹਿਸਾਬ ਨਾਲ ਦੇ ਦੇ।
ਤਿੰਨੇ ਤਿੰਨੇ।
ਤਿੰਨੇ ਤਿੰਨੇ ਪੰਜਾਹ ਹਜ਼ਾਰ ਤੇ ਛੋਟ ਕਰਾਂਗੇ, ਛੋਟ ਕਰਦਾ ਪਰ ਹਾਵੀ ਵਛੀ ਦੀ ਪਹਿਲੇ ਸੂਏ ਦੀ ਜੋ।
ਲਓ ਜੀ, ਛੋੜ ਕਰ ਦਾਂਗੇ। ਹਾਂਜੀ, ਨਹੀਂ ਬਰੀਡ ਪਿਓਰ ਹੈ, ਪਿਓਰ ਜਰਸੀ।
ਵੇਖੋ ਵਛੀ ਕਿੱਡੀ ਬਰੀਡ ਦੀ ਵਛੀ ਹੈ, ਪਿਓਰ ਜਰਸੀ। ਹਾਂਜੀ, ਆਓ ਆਓ ਵੀਰ ਜੀ, ਮਗਰ ਵੇਖੋ ਝੋਲੀ ਵੇਖੋ ਵਛੀ ਪਿਓਰ।
ਹਾਂਜੀ, ਨਹੀਂ ਦੇਖਦੀ ਹੈ ਵਿੱਚ ਲੋਲ ਲੂਲ ਵੀ। ਨਹੀਂ ਠੀਕ ਹੈ,
ਇਹੋ ਜਿਹੀ ਵਛੀ ਵੀਰ ਪੰਦਰਾਂ ਹਜ਼ਾਰ ਦੀ ਵਛੀ ਹਿਸਾਬ ਨਾਲ ਪੈਂਤੀ ਹਜ਼ਾਰ ਦੀ ਗਾਈ ਦੇਣੀ ਆ।
ਚੱਲ ਪੰਜਾਹ ਦਾ ਕਰ ਦਿਓ ਮਾਂ।
ਪੰਜਾਹ ਤਿੰਨੇ ਜੇ ਮੇਰਾ ਵੀਰ ਖੜੂਗਾ ਤੇ ਪੰਜਾਹ ਹਜ਼ਾਰ ਦੀਆਂ, ਤੇ ਜੇ ਕਹਿੰਦੇ ਵਛੀ ਕੱਲੀ ਲੈਣੀ ਆ ਤੇ ਵਛੀ ਸੱਤ ਹਜ਼ਾਰ ਦੀ ਦਵਾਂਗੇ ਤੇ ਤਰਤਾਲੀ ਹਜ਼ਾਰ ਦੀ ਵੈੜ ਦਵਾਂਗੇ।
ਹਾਂਜੀ ਹਾਂਜੀ ਹਾਂਜੀ, ਚਲੋ ਠੀਕ ਹੈ।
ਹਾਂਜੀ।